ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਇੰਡੋਨੇਸ਼ੀਆ ਸਮੁੰਦਰ ਦੇ ਵਿੱਚ ਐਤਵਾਰ ਦੁਪਹਿਰ ਨੂੰ ਇੱਕ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਸਵਾਰੀਆਂ ਦੇ ਨਾਲ ਭਰੇ ਕੇ ਐਮ ਬਾਰਸੀਲੋਨਾ ਵੀ ਏ ਨਾਮਕ ਇੱਕ ਜਹਾਜ਼ ਨੂੰ ਅੱਗ ਲੱਗ ਗਈ ਹੈ। ਇਸ ਘਟਨਾ ਦੇ ਸਮੇਂ ਜਹਾਜ਼ ਦੇ ਵਿੱਚ ਦੋ ਸੌ ਅੱਸੀ ਤੋਂ ਵੱਧ ਯਾਤਰੀ ਸਵਾਰ ਸੀ। ਅੱਗ ਇੰਨੀ ਤੇਜ਼ੀ ਦੇ ਨਾਲ ਫੈਲ ਗਈ ਕਿ ਯਾਤਰੀਆਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਸਮੁੰਦਰ ਦੇ ਵਿੱਚ ਛਾਲਾਂ ਮਾਰਨੀਆਂ ਪਈਆਂ। ਦੂਜੇ ਪਾਸੇ ਇਸ ਹਾਦਸੇ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਤੇ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਲੋਕ ਡਰੇ ਹੋਏ ਨੇ, ਕੁਝ ਬੱਚੇ ਅਤੇ ਔਰਤਾਂ ਵੀ ਨੇ ਜੋ ਲਾਈਫ ਜੈਕਟਾਂ ਪਾ ਕੇ ਸਮੁੰਦਰ ਦੇ ਵਿੱਚ ਛਾਲ ਮਾਰਦੇ ਦਿਖਾਈ ਦੇ ਰਹੇ ਨੇ। ਕਈ ਯਾਤਰੀ ਚੀਕਦੇ ਹੋਏ ਦਿਖਾਈ ਦੇ ਰਹੇ ਸੀ ਤੇ ਜਦੋਂ ਕਿ ਕੁਝ ਸਟਾਫ ਮੈਂਬਰ ਲੋਕਾਂ ਨੂੰ ਲਾਈਫ ਜੈਕਟਾਂ ਪਹਿਨਾਉਣ ਦੇ ਵਿੱਚ ਵੀ ਮਦਦ ਕਰ ਰਹੇ ਸੀ। ਇੰਡੋਨੇਸ਼ੀਆ ਦੇ ਵਿੱਚ ਇੱਕ ਜਹਾਜ਼ ਨੂੰ ਭਿਆਨਕ ਅੱਗ ਲੱਗਣ ਦੇ ਕਾਰਨ ਹਫੜਾ ਤਫੜੀ ਮਚ ਗਈ। ਇਹ ਘਟਨਾ ਉੱਤਰੀ ਸੁਲਾਵੇਸੀ ਦੇ ਟੈਲੀਮ ਟਾਪੂ ਅਤੇ ਨੇੜੇ ਕੇ ਐਮ ਬਾਰਸੀਲੋਨਾ ਵੀਏ ਉੱਤੇ ਵਾਪਰੀ, ਜਿੱਥੇ ਦੋ ਸੌ ਅੱਸੀ ਤੋਂ ਵੱਧ ਯਾਤਰੀ ਸਵਾਰ ਸੀ। ਅੱਗ ਲੱਗਣ ਤੋਂ ਬਾਅਦ ਲੋਕਾਂ ਨੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਸਮੁੰਦਰ ਵਿੱਚ ਛਾਲ ਮਾਰ ਦਿੱਤੀ। ਜਹਾਜ਼ ਦੇ ਵਿੱਚ ਬੱਚੇ ਵੀ ਸੀ ਅਤੇ ਭਿਆਨਕ ਅੱਗ ਦੇ ਕਾਰਨ ਯਾਤਰੀਆਂ ਦੇ ਵਿੱਚ ਘਬਰਾਹਟ ਵੀ ਫੈਲ ਗਈ। ਕਈ ਲੋਕਾਂ ਨੂੰ ਅੱਗ ਤੋਂ ਬਚਣ ਦੇ ਲਈ ਸਮੁੰਦਰ ਦੇ ਵਿੱਚ ਛਾਲ ਮਾਰਦੇ ਦੇਖਿਆ ਗਿਆ। ਘਟਨਾ ਤੋਂ ਬਾਅਦ ਤੁਰੰਤ ਸਮੁੰਦਰ ਦੇ ਵਿੱਚ ਵੱਡੇ ਪੱਧਰ ਉੱਤੇ ਤਲਾਸ਼ੀ ਅਤੇ ਬਚਾਅ ਮੁਹਿੰਮ ਵੀ ਚਲਾਈ ਜਾ ਰਹੀ ਹੈ। ਮਨਾਡੋ ਨੇਵਲ ਬੇਸ ਦੇ ਮੁਖੀ ਫਸਟ ਐਡਮਿਰਲ ਫਰੈਂਕੀ ਪਾਸੋਨਾ ਨੇ ਦੱਸਿਆ ਕਿ ਐਤਵਾਰ ਦੁਪਹਿਰ ਨੂੰ ਮਨਾਡੋ ਵੱਲ ਜਾ ਰਹੇ ਜਹਾਜ਼ ਕੇ ਐਮ ਬਾਰਸੀਲੋਨਾ ਪੰਜ ਨੂੰ ਅੱਗ ਲੱਗ ਗਈ। ਜਹਾਜ਼ ਸੁਲਾਵੇਸੀ ਦੇ ਟੈਲਿਸ ਟਾਪੂ ਜ਼ਿਲ੍ਹੇ ਦੇ ਮੋਂਗੋਕੁਏਨ ਬੰਦਰਗਾਹ ਤੋਂ ਅੱਗੇ ਵਧਿਆ ਸੀ ਤੇ ਅਚਾਨਕ ਜਹਾਜ਼ ਦੇ ਪਿਛਲੇ ਹਿੱਸੇ ਵਿੱਚ ਅੱਗ ਲੱਗ ਗਈ। ਸਿਹੋਮਬਿੰਗ ਨੇ ਦੱਸਿਆ ਕਿ ਇਸ ਦੇ ਵਿੱਚ ਤੱਟ ਰੱਖਿਅਕ ਜਹਾਜ਼, ਛੇ ਬਚਾਅ ਜਹਾਜ਼ ਅਤੇ ਕਈ ਕਿਸ਼ਤੀਆਂ ਬਚਾਅ ਕਾਰਜ ਵਿੱਚ ਲੱਗੀਆਂ ਹੋਈਆਂ ਨੇ ਤੇ ਬਚਾਅ ਕਰਮਚਾਰੀਆਂ ਨੇ ਸਮੁੰਦਰ ਤੋਂ ਬਹੁਤ ਸਾਰੇ ਲੋਕਾਂ ਨੂੰ ਬਾਹਰ ਕੱਢਿਆ ਅਤੇ ਉਹਨਾਂ ਨੂੰ ਨੇੜਲੇ ਟਾਪੂਆਂ ਤੇ ਲੈ ਗਏ। ਸਥਾਨਕ ਮਛੇਰਿਆਂ ਨੇ ਵੀ ਲਾਈਫ ਜੈਕਟ ਪਹਿਨੇ ਹੋਏ ਕੁਝ ਲੋਕਾਂ ਨੂੰ ਬਚਾਇਆ ਜੋ ਲਹਿਰਾਂ ਦੇ ਵਿੱਚ ਫਸ ਗਏ ਨੇ। ਸਿਓਂਬਿੰਗ ਨੇ ਕਿਹਾ ਕਿ ਜਹਾਜ਼ ਦੇ ਪਿਛਲੇ ਹਿੱਸੇ ਦੇ ਵਿੱਚ ਲੱਗੀ ਅੱਗ ਇੱਕ ਘੰਟੇ ਦੇ ਅੰਦਰ ਬੁਝਾ ਦਿੱਤੀ ਗਈ ਤੇ ਜਹਾਜ਼ ਦੇ ਵਿੱਚ ਸ਼ੁਰੂ ਵਿੱਚ ਸਿਰਫ ਦੋ ਸੌ ਅੱਸੀ ਯਾਤਰੀ ਅਤੇ ਪੰਦਰਾਂ ਚਾਲਕ ਦਲ ਦੇ ਮੈਂਬਰ ਦੀ ਸੂਚੀ ਸੀ, ਪਰ ਬਚਾਅ ਟੀਮਾਂ ਨੇ ਪੰਜ ਸੌ ਅਠਾਹਠ ਲੋਕਾਂ ਨੂੰ ਬਚਾਇਆ। ਇੱਕ ਗਰਭਵਤੀ ਔਰਤ ਸਮੇਤ ਤਿੰਨ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਨੇ। ਖੋਜ ਅਤੇ ਬਚਾਅ ਕਾਰਜ ਜਾਰੀ ਨੇ, ਹਾਲਾਂਕਿ ਹਜੇ ਤੱਕ ਕਿਸੇ ਦੇ ਲਾਪਤਾ ਹੋਣ ਬਾਰੇ ਤੁਰੰਤ ਜਾਣਕਾਰੀ ਨਹੀਂ ਮਿਲੀ। ਅਧਿਕਾਰੀਆਂ ਨੇ ਪਹਿਲਾਂ ਕਿਹਾ ਸੀ ਕਿ ਹਾਦਸੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਹੈ, ਪਰ ਬਚਾਅ ਏਜੰਸੀਆਂ ਨੇ ਸੋਮਵਾਰ ਨੂੰ ਇਹ ਗਿਣਤੀ ਤਿੰਨ ਕਰ ਦਿੱਤੀ। ਦੋ ਯਾਤਰੀਆਂ ਨੂੰ ਜਿਨ੍ਹਾਂ ਦੀ ਪਹਿਲਾਂ ਮੌਤ ਦੀ ਰਿਪੋਰਟ ਕੀਤੀ ਗਈ ਸੀ, ਉਹਨਾਂ ਨੂੰ ਹਸਪਤਾਲ 'ਚ ਪਹੁੰਚਾਇਆ ਗਿਆ ਤੇ ਇਸ ਦੇ ਵਿੱਚ ਇੱਕ ਦੋ ਮਹੀਨੇ ਦਾ ਬੱਚਾ ਵੀ ਸ਼ਾਮਲ ਸੀ। ਜਹਾਜ਼ ਦੇ ਵਿੱਚ ਛੇ ਸੌ ਲੋਕਾਂ ਦੀ ਸਮਰੱਥਾ ਹੈ ਤੇ ਇੰਡੋਨੇਸ਼ੀਆ ਦੇ ਵਿੱਚ ਸਤਾਰਾਂ ਹਜ਼ਾਰ ਤੋਂ ਵੱਧ ਟਾਪੂ ਨੇ। ਕਿਸ਼ਤੀਆਂ ਇੱਥੇ ਯਾਤਰਾ ਦਾ ਇੱਕ ਆਮ ਸਾਧਨ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।